ਕੀ ਆਂਦਾ ਵਾ ਨੀ, ਕੀ ਆਂਦਾ ਵਾ ਨੀ, ਕਿਤੇ ਸੋਹਣਿਆ ਜਿਹਾ ਕੀ ਆਂਦਾ ਨੀ ਮੇਰੇ ਤੋਤਿਆ।
ਮੈਂ ਕਿਹਾ ਉਹ ਲੀਕਾਂ ਮਾਰੀਆਂ ਨਾ ਹਰਗੁਣ ਨੇ, ਉੱਥੇ ਮੈਂ ਪੇਂਟ ਫੇਰ ਦੋ ਥੋੜਾ ਜਿਹਾ।
ਹਾਂ। ਮੈਂ ਏਦਾਂ ਕਰਦਾ, ਬਾਲਟੀ ਪੱਕੀ ਫੜ ਛੱਡਦਾ ਹੁਣ, ਜਿੱਥੇ ਤੇ ਲੀਕਾਂ ਮਾਰੀ ਜਾਊ। ਇੱਕ ਬੰਨੇ ਹਰੀ ਟੰਗ ਲੈਣਾ ਬਾਲਟੀ ਦੇ, ਇੱਕ ਬੰਨੇ ਆ ਪੀਲੀ ਜਿਹੀ ਟੰਗ ਲੈਣਾ।
ਪਾਪਾ ਜੀ, ਪਾਪਾ ਜੀ, ਮੈਂ ਹੀ ਆ ਪੁੱਤ।
ਮੈਨੂੰ ਦਾਲ ਕਹਿੰਦੇ ਫਿਰ ਫਿਰ ਮੈਨੂੰ
ਨਹੀਂ ਨਹੀਂ, ਤੂੰ ਥੋੜੀ ਪੁੱਤ ਆ ਯਾਰ। ਕਹਿੰਦੀ ਆ ਵੀ ਮੰਮੀ ਨੂੰ ਕਿਹਾ ਪੁੱਤ, ਪਰ ਹੋ ਮੰਮੀ ਮੇਰਾ ਪੁੱਤ, ਮੈਂ ਪੁੱਤ ਹੀ ਨਹੀਂ ਕਿਤੇ, ਮੈਂ ਪੁੱਤ ਹੀ ਨਹੀਂ ਕਿਤੇ।
ਮੈਂ ਮੈਂ
ਹੈਂ? ਕੀ ਹੈ?
ਮੈਂ ਮੈਂ ਮੈਂ
ਹੈਂ? ਤੂੰ ਮੈਂ ਪੁੱਤ? ਮੰਮਾ ਵਾ, ਮ- ਮੰਮਾ ਦਾਦੀ ਆ ਪਹਿਲਾ ਪੁੱਤ। ਪੁੱਤ ਹੀ ਹੋ ਮੇਰਾ।
ਨਹੀਂ, ਦਾਦੀ ਨਾਲ ਨਹੀਂ ਬਾਤ, ਮੇਰਾ ਪੋਤਾ।
ਤੇ ਦਾਦੀ ਕੀ ਹੈ ਫਿਰ ਮੇਰੀ? ਹੈਂ?
ਮੰਮੀ।
ਮੰਮੀ।
ਮੰਮੀ?
ਹਮ।
ਅੱਛਾ ਠੀਕ। ਜੈਸ ਵੇਖੋ ਕਿੰਨੀ ਹੈ।
ਆਹੋ।
ਮੈਂ ਮੁੰਡਾ ਹੋ ਗਿਆ ਸੱਚ ਮੈਂ।
ਸੱਚ ਮੈਂ ਮੁੰਡਾ ਹੋ ਗਿਆ ਈ।
ਹਾਂ, ਸੱਚ ਮੈਂ ਮੁੰਡਾ ਹੋ ਗਿਆ। ਹਾਂ, ਚੱਲ ਪਰਾਂ ਹੋ, ਮੈਂ ਆਪਣੇ ਦਾਦੀ ਨੂੰ ਲਾਡੀ ਕਰਦਾ।
ਮੇਰਾ ਮੁੰਡਾ ਹੀ।
ਨਹੀਂ, ਨਹੀਂ, ਨਹੀਂ।
ਚੱਲ ਮੁੰਡਾ ਤੇ ਮੇਰਾ ਹੈ ਨਾ। ਵੇ ਹੱਥ ਨਹੀਂ ਲਾਉਣ ਦਿੰਦੀ ਕਿਤੇ।
ਕਿਹਦਾ ਪੁੱਤ ਹੈ?
ਮੈਂ ਪਾਪਾ ਦਾ ਪੋਤਾ।
ਮ- ਮੰਮੀ ਕੀ ਕਿਹਦਾ ਪੁੱਤ ਹੈ ਤੂੰ?
ਮੈਂ ਤੇਰਾ।
ਨਹੀਂ, ਮੇਰਾ ਪੋਤਾ ਨਹੀਂ, ਮੇਰਾ ਨਹੀਂ।
ਓਹੋ, ਕੀ ਗੱਲ ਹੈ? ਨਹੀਂ ਮੈਂ ਤੂੰ ਹੀ ਮੇਰਾ ਪੁੱਤ ਹੈ, ਮੇਰਾ ਪੁੱਤ ਆ ਸਭ ਤੋਂ ਪਹਿਲਾਂ ਕਿ ਹੈਂ?
ਥੱਲੇ ਚੱਲੋ।
ਹੋ ਆਂਦੇ ਥੱਲੇ ਜਾ।
ਨਹੀਂ, ਕੀ ਕਹਿੰਦੀ?
ਥੱਲੇ ਜਾਓ, ਥੱਲੇ ਜਾਓ ਤੁਸੀਂ ਵੀ, ਥੱਲੇ ਜਾਣਾ
ਆਂਦੇ ਥੱਲੇ ਜਾ।
ਹਾਂ, ਮੈਨੂੰ ਕਹਿਣ ਡਈ ਆ,
ਵੀ ਥੱਲੇ।
ਅੱਛਾ।
ਕਹਿੰਦੀ ਵੀ ਲਾਗੋਂ ਉੱਠ ਜਾ ਵੀ।
ਨਹੀਂ ਕਰਦਾ।
ਉਹਨਾਂ ਨਹੀਂ ਕਰਦਾ। ਆਈ ਮੇਰਾ ਪੁੱਤ, ਮੇਰਾ ਪੁੱਤ ਆਈ ਹਰਗੁਣੀ। ਚੱਲ ਚੱਲ ਰੋ ਜਾ। ਇਹ ਉਹ ਛੱਤ ਆਈ, ਛੱਤ ਆਈ ਦਾਦੀ ਨੇ ਕਿੰਨਾ ਜ਼ੋਰ ਹੀ ਛੱਤ ਆਈ।
ਹੋਰ।
ਛੱਡ ਦੇ।
ਛੱਡ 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 ਛੱਡ।
ਛ-
ਨਹੀਂ ਵੇ ਹੱਥ ਮੈਨੂੰ ਪਾ ਭਲਾ।
ਕਿੰਨੀ ਘੁੱਟ ਕੇ ਫੜਦਾ ਹੈ ਓਏ।
ਆਹ ਬਹੁਤ ਘੁੱਟ ਕੇ ਫੜਿਆ।
ਆ ਜਾ, ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ, ਆ ਜਾ ਮੇਰਾ ਪੁੱਤ।
ਓਏ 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 ਓਏ,
ਤੂੰ ਪਰੇ ਹਟ। ਚੱਲ।
ਏਦਾਂ ਕਰਦੀ।
ਪਰੇ ਹਟ ਮੇਰਾ ਪੁੱਤ, ਮੇਰਾ ਪੁੱਤ।
ਪੋਤਾ।
ਆ ਕੇ
ਮੈਂ ਉਨਾ ਹੈ ਯਾਰ, ਇਹ ਕੀ ਖਾਂਦੇ ਆਈ ਹੋ? ਅੜਾਤੀ ਗੁੱਡੀ। ਇਹ ਕੀ ਖਾਂਦੇ ਆ ਵਾ? ਮੈਨੂੰ ਜਰਾ ਦੱਸ ਦੇ, ਦੱਸ ਦੇ ਕੀ ਖਾਂਦੇ ਆ?
ਮੈਂ ਗੱਡੀ ਤੋਂ ਲਿਆ।
ਗੁੱਡੀ ਡਾਉਣ ਆ? ਨਹੀਂ, ਪਤੰਗ ਕਹੀਦਾ।
ਤੰਗ ਤੰਗ
ਕੀ? ਹਾਂ ਓਏ, ਪਤੰਗ ਕਿਤੇ ਮਮਾ ਤੇ ਉਹ ਫਸ ਗਈ ਉਹ ਲੱਲਾ।
ਤੰਗ।
ਨਿਕਲ ਗਈ, ਨਿਕਲ ਗਈ, ਨਿਕਲ ਗਈ, ਚੱਲ ਨਿਕਲ ਗਿਆ।
ਆ ਲੈ ਓਏ, ਆ ਲੈ ਆਪਣਾ।
ਡਾਉਣ ਦੀ ਕੱਲੀ ਆ। ਹਾਂ ਦਾ ਪਿੱਛੇ ਨੂੰ ਕੋ ਜਾਣ ਦੀ ਗਾਂ ਰਹੀਦਾ ਆ ਕੇ
ਮੈਂ
ਮਗਰ ਨੂੰ ਡਿੱਗ ਪਣਾ ਤੂੰ, ਇੱਕ ਥਾਂ ਤੇ ਖਲੋ ਕੇ ਡਾ। ਚੱਲ ਸਹੀ ਆ, ਆਪੇ ਉੱਡਣ ਦੀ ਹੈ ਨਾ। ਖਿੱਚ
ਇਹ ਮਸ਼ੀਨ
ਨਾ।
ਆ। ਮੈਨੂੰ ਮੈਨੂੰ ਡੇ ਫੋਨ ਕਰਨ, ਕਹਿੰਦੀ ਆ ਜਾ। ਮੈਨੂੰ ਪਤਾ, ਮੈਂ ਤਾਂ ਹੀ ਨਹੀਂ ਆਇਆ। ਮੈਂ ਕਿਹਾ ਇਹਨਾਂ ਨੇ ਇਹਨਾਂ ਰੌਲਾ ਪਾਈ ਜਾਣਾ ਇਹਨਾਂ ਨੇ ਕਰ ਗਏ ਸਹੀ।
ਮੈਂ ਬਾਹਰ ਨਿਕਲੀ। ਉਹ ਇੱਕ ਮੁੰਡਾ ਜਿਹੜਾ ਥੋੜਾ ਜਿਹਾ ਭਾਰਾ ਨਾ, ਉਹ ਪਤਾ ਨੀ ਕਿੱਧਰ ਗਏ ਤੇ ਉਹ ਮੇਰੇ ਵਰਗੀ ਜਨਾਨੀ ਕੋਈ ਕਹਿੰਦੀ, ਪੁੱਤ ਤੂੰ ਰੋਣ ਕੋ ਡਿਆ ਵਾ? ਕਹਿੰਦਾ ਤੁਹਾਨੂੰ ਚ- ਕਿੰਨੇ ਚਿਰਾਂ ਬਾਅਦ ਮਿਲਿਆ ਤਾਂ ਰੋਣ ਆ ਗਿਆ। ਮੂੰਹ ਉਹਦਾ ਉਦਾਂ ਦਾ ਹੀ।
ਆਹੋ, ਕਹਿੰਦਾ ਕਹਿੰਦਾ ਤੁਹਾਨੂੰ ਕਿੰਨੇ ਚਿਰਾਂ ਬਾਅਦ ਮਿਲਿਆ, ਕਹਿੰਦਾ ਤਾਂ ਰੋਣ ਆ ਗਿਆ।
ਕਹਿੰਦਾ ਤਾਂ ਰੋਣ ਆ ਗਿਆ।
ਕੌਣ?
ਮੇਰੇ ਵਾਹਿ ਖਾਲਸਾ ਵਾਹਿ ਫਤਿਹ। ਕਿਵੇਂ ਆ ਸਿੰਘ, ਕਿਉਂ ਡਰਦਾ?
ਡਰਨਾ ਹੀ ਆ, ਬੱਸ ਆਉਂਦੀ ਅੱਗੇ।
ਨਹੀਂ ਕੋਈ ਨਾ ਕੋਈ ਨਾ। ਵਾਹਿ ਖਾਲਸਾ ਵਾਹਿ ਫਤਿਹ। ਧਿਆਨ ਨਾਲ, ਧਿਆਨ ਨਾਲ
ਡਰ ਹੀ ਲੱਗਦਾ ਈ।
ਸਿੰਘ, ਡਰਨਾ ਨਹੀਂ ਆ।
ਡਰਨਾ ਨਹੀਂ ਆ।
ਨਾ ਨਾ ਨਾ। ਕਿਵੇਂ ਆ ਸਿੰਘ, ਕੀ ਹਾਲ ਆ ਫਿਰ? ਕੀ ਹਾਲ ਆ ਸਿੰਘ ਫਿਰ, ਤਗੜਾ ਆ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ। ਹੋਰ ਬੇਟਾ, ਮੂੰਗਫਲੀ ਖਾਓ ਸਿੰਘ।
ਹਾਂ ਉਹ ਵਧੀਆ ਬੇਟਾ ਹਰ ਗੁਣ ਵਾਲੇ ਤੇਰੇ।
ਹੂੰ। ਕਿੱਥੇ ਨਹੀਂ ਹਰ ਕੋਲ ਉਧਰੇ ਸੌਂ ਗਈ।
ਨਾ ਉੱਧਰ।
ਆਵਾਜ਼ ਸੁਣ ਕੇ ਆ ਗਈ।
ਕੀ ਹਾਲ?
ਆਜ ਮੂੰਗਫਲੀ ਖਾ ਲਾ।
ਮੇਰੇ ਜਾਗੋ ਆਈ।
ਹੈਂ
ਉੱਠ ਉੱਠ ਤੇ ਜਾਗੋ ਆਈ।
ਯਾਰ। ਹੋਰ ਫਿਰ ਠੀਕ ਠਾਕ?
ਕਿਵੇਂ ਆ ਸਿੰਘ?
ਡੈਡੀ ਦੀ ਤਾਂ ਪਨੀਰੀ ਪੁੱਟਣ ਲੱਗਾ ਨਾ। ਡੈਡੀ, ਮੂੰਗਫਲੀ ਖਾ ਲਾ।
ਕੀ ਹਾਲ ਆ?
ਕੰਬਲ ਤੇ ਨਾ ਪਾਣੀ ਖਿਲਾਰਾ ਕਰ ਡੈਡੀ,
ਇਹ ਖਲਾਰਾ ਜਿਹਾ ਲੈਂਦਾ ਤੂੰ।
ਨਾ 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 ਦਾ ਦੱਸ।
ਹਾਂ, ਉਹ ਤੌਲੀਆ ਫੜਾ ਦੇ ਇਹਨੂੰ, ਇਹਨੇ ਗੰਦ ਪਾ ਦੇਣਾ।
ਕੰਬਲ ਤੇ ਨਾ ਪਾਣੀ।
ਆਹ ਥੋੜੀਆਂ ਇੰਨੀਆਂ ਕੁ ਦੇ ਦੇਣੀਆਂ ਨੇ।
ਗੰਦ ਪਾਇਆ ਪਾ ਲੈਣਾ ਹੁਣ ਫੂਕਾਂ ਜਿਹੀਆਂ ਮਾਰ ਕੰਡਾਈ ਨਾ ਜਾਂਦੀ ਕਢਾ।
ਗੰਦ ਪਾਇਆ। ਫੁੱਕਾ ਮਾਰਨੀ ਹੁਣ ਮੰਮੀ ਡੈਡੀ ਨੇ ਵੇਖੀ।
ਤੂੰ ਉਹਦੀ ਜ਼ੁਬਾਨ ਮੂੰਹ 'ਚ ਪਾਈ, ਮੂੰਗਫਲੀਆਂ ਕਾਹਦੀਆਂ ਆ ਗਈਆਂ?
ਫੂਕਾਂ ਨਾ ਨਾ ਮਾਰੀ ਹੁਣ ਫੁੱਲ ਫੁੱਲ ਕਰਕੇ ਹਵਾ ਜੀ
ਆ ਜਿੱਦਾਂ ਨਾ ਫਲੈਂਕਿਸ ਨਹੀਂ ਦੇਈ, ਜਿੱਧਰ ਵੇਖੀ, ਇੱਧਰ ਵੇਖੀ ਮੰਮੀ ਐ ਕਰੂ, ਉਦਾਂ ਮਾਰ ਲਈਆਂ ਫੁੱਕਾ।
ਉਹ ਪੋਤੇ ਇਹਨਾਂ ਨੇ ਤਾਂ ਪਹਿਲਾਂ ਹੀ ਮੂੰਗਫਲੀ ਚਾਹੀਦੀ ਦਾਦਾ ਪੋਤੀ।
ਆਹ ਇਹ ਵੀ ਇਹ ਵੀ ਬੜਾ ਖਾਂਦੀ, ਖੁਸ਼ ਹੋ ਗਏ। ਇਹ ਚਿੱਕੜ ਸਮੇਤ ਖਾਈ ਜਾਂਦੀ। ਉਹ ਕਿੰਨੀ ਖੁਸ਼ ਹੋਣ ਡਈ ਹੈ।
ਮੈਂ ਮਾਸੀ ਪੂਰੀ ਕਲਪੀ ਆ ਕਿ ਦਾਦਾ ਮੰਜੇ ਤੇ ਰੋਟੀਆਂ ਖਿਲਾਰੀ ਜਾਣ ਡਿਆ।
ਭਲਾ ਕੀ ਕਰਦੀ ਹੈ? ਵਾਲਾਂ 'ਚ ਹੱਥ ਫੇਰਦੀ ਪਛਾਣ ਨੂੰ, ਮੁੰਡਿਆਂ ਨੂੰ ਕਰਦੀ ਆ।
ਉਹ ਉਹਨਾਂ ਮੁੰਡਿਆਂ ਨੂੰ ਕਰਦੀ ਆ ਨਾ ਜਿਹੜੇ ਉਹ ਵੀਡੀਓ ਨਹੀਂ ਬਣਾਉਂਦੇ। ਉਹ ਜੀ ਓਏ ਮੋਤੀ
ਜੀ ਮੋਤੀ ਹਰਗੁਣ ਸੱਸੇ ਟਿੱਪੀ ਤੱਤਾ ਰਾਰੇ ਕਰਨਾ ਕੀ ਬਣਿਆ? ਕੀ ਬਣਿਆ?
ਗਾਜਰ ਕੇ ਗਾਜਰ
ਪੂਰਾ ਐੜਾ ਐੜੀ ਸੱਚਾ ਟੈਗਾ ਠੱਠਾ ਡੱਡਾ ਢੱਡਾ ਨੰਨਾ
ਕੁੱਤਾ
ਵਾਹ
ਤੱਤਾ ਠੱਠਾ ਦੱਦਾ ਦੱਦਾ ਨੰਨਾ ਨੰਨਾ।
ਵਾਹ।
ਕੱਕੇ ਕੱਕੇ ਹੋ ਜਾਣ।
ਆ ਲਾ ਕੇ
ਆ ਗਿਆ ਪਾਗਲ ਲੱਗੀ।
ਵੇਖਾ ਮੁੰਡਾ ਸਾਡਾ।
ਨਹੀਂ ਨਹੀਂ ਨਹੀਂ। ਅਰੇ ਕਿੱਥੇ ਗੰਦ।
ਆਈ ਸਿੰਘ ਉਹ
ਮਾਮੜੀਆ ਕਿੱਥੇ ਚਲ ਗਿਆ ਈ?
ਮਾਮਲੀਏ ਕਿੱਥੇ ਚਲ ਗਏ?
ਜੈ ਸ਼੍ਰੀ ਰਾਮ ਕਿੱਥੇ ਚਲ ਗਿਆ ਈ?
ਮੈਡਮ ਬਣੀ।
ਕੈਤੀ।
ਪਹਿਲਾਂ ਸਾਰਿਆਂ ਨੂੰ ਸਾਰਿਆਂ ਨੂੰ ਚੁੱਪ ਕਰਾ, ਪਹਿਲਾਂ ਐਵੇਂ ਰੌਲਾ ਪਾਈ ਜਾਣ ਦੇ।
ਚੁੱਪ ਚੁੱਪ ਕਰੋ, ਚੁੱਪ
ਆ ਆ ਸੰਦੀਪ।
ਚੁੱਪ।
ਅੱਛਾ।
A for apple, B for ball,
C four
C for cat,
cat cat.
D for ball.
ਇਧਰ ਨਾ ਕਹਿਣਾ ਨਾ, ਮੱਛਰ ਨਾ ਮਾਰੀ ਉਹਦੇ ਤੇ।
ਉਹ ਰੱਟਦੀ ਹੋਈ ਨਾ।
ਹੂੰ।
ਕੀ ਕਹਿੰਦੀ ਆ?
ਸਾਡੇ ਸਾਡੇ ਦਾ ਬੱਚੇ
ਹੈ?
ਤੇ ਬੋਲਣਾ ਨਹੀਂ ਮੁੰਡਿਆ ਕਹਿੰਦੀ ਕਿਤੇ।
ਸਾਡੇ ਸਾਡੇ ਦਾ।
ਚੱਲ ਆ ਦੱਸਾਂ, ਇੱਧਰ ਆ, ਮੈਂ ਆਪਣੀ ਧੀ ਨੂੰ ਦੱਸਾਂ ਕਿੱਦਾਂ ਬੋਲਣਾ। ਅੱਜ ਬਰਥਡੇ ਕੰਜਰ ਸਾਡੇ ਦਾ, ਅਸੀਂ ਸੱਜਣਾ ਨਾਲ ਮਨਾਵਾਂਗੇ।
ਨਹੀਂ ਨਹੀਂ, ਅੱਜ ਅੱਜ ਕੰਜਰ ਸਾਡੇ ਦਾ ਬੱਚੇ। ਮੈਨੂੰ ਨਹੀਂ ਆਉਂਦਾ,
ਨਹੀਂ ਹੁੰਦਾ ਇਹ।
ਹੁੰਦਾ ਆ
ਮੈਨੂੰ ਨਹੀਂ ਆਉਂਦਾ, ਨਹੀਂ ਆਉਂਦਾ, ਨਹੀਂ ਆਉਂਦਾ।
ਹੁੰਦਾ ਵਾ, ਸੋਹਣਾ ਕਰਦਾ ਪੁੱਤ, ਸੋਹਣਾ ਕਰਦਾ ਵਾ।
ਅੱਜ ਕੰਜਰ ਸਾਡੇ ਦਾ
ਹਾਂ, ਸੋਹਣਾ ਕਰਦਾ।
ਵੱਡੇ।
ਵੱਡੇ ਕੰਜਰ ਸਾਡੇ ਦਾ
ਜਦੋਂ ਅਸੀਂ ਹੱਸਦੇ ਆ ਨਾ, ਉਹ ਸਮਝਦੇ ਖਰੇ ਜਾ ਗਏ।
ਅੱਜ ਸੰਡੇ ਸਾਡੇ ਤੇ।
ਟਾਕੇ ਪਏ ਕਿ ਇਹ ਲੱਗੇ ਨੇ ਚਲਾਉਣ, ਇਹ ਰਹਿ ਗਏ ਕਿਤੇ ਹੇਠਾਂ ਪਏ, ਇਹ ਵੀ ਚਲਾ ਲਈਏ। ਮਸ਼ੀਨ ਆਪਣੀ ਖਰਾਬ ਹੋ ਗਈ ਏ, ਇਹ ਵੀ ਸਹੀ ਕਰਨ ਵਾਸਤੇ ਦਿੱਤੀ ਏ, ਉਹ ਖੋਲੀ ਏ ਵਿੱਚ ਆਹ ਇਹ ਖਿਲਾਰਨੀ ਬੜੀ ਘੈਂਟ ਚੱਲਦੀ ਹੈ।
ਇਹ ਚ ਰੱਖ ਕੇ ਚਲਾਉਣੀ ਆ।
ਹੁਣ ਲੈ ਬੱਸ ਲੈ ਰੋਏ ਰੋਏ ਫਿਰ ਫਿਰਕੀ ਚੰਗੀ ਤੇਜ਼ ਜੀ, ਲੈ ਰੋਕਤੀ ਫਿਰਕੀ ਤੂੰ ਟਾਈਮ ਨਾਲ।
ਨਹੀਂ ਹੁੰਦੀ
ਕਿਵੇਂ ਆ ਸਿੰਘ, ਡਰਦਾ ਕਿਉਂ ਆ? ਗਾਂਹ ਕਰ ਲਾ ਦੇ ਅੱਗ ਯਾਰ, ਲੈ ਲੱਗੀ ਨੀ ਤੇਰੇ ਕੋਲ। ਚੰਗਾ ਕੰਮ ਤੇਜ਼ ਹੀ ਓਏ, ਵਾਹ ਚੰਗਾ ਫਲੋ ਤੇਜ਼ ਆ ਇਹਦਾ ਵੀ, ਗੱਲਬਾਤ ਹੈ ਆ।
ਚੰਗਾ ਫਲੋ ਤੇਜ਼ ਹੀ ਹਾਂ।
ਵਾਹ ਕਿਵੇਂ ਆ, ਬਹੁਤ ਘੈਂਟ ਚੱਲਿਆ ਸੀ।
ਉਹ ਬਾਂਹ ਤੇ ਚੰਗਾ ਪਿਆ ਈ ਮਾਮਾ। ਚੱਲੂਗੀ ਕਿ ਨਹੀਂ ਇਹ?
ਪਤਾ ਨਹੀਂ ਹੁਣ,
ਅੱਗੇ ਤੇ ਇੱਕ ਫੁੱਸ ਜੀ ਨਿਕਲ ਆਈ। ਠਾਹ ਠੂਹ ਤੇ ਨਹੀਂ ਨਾ ਕਰਦੀ?
ਪਤਾ ਨਹੀਂ।
ਨਿਕਲ ਆਈ ਹੈ ਭਰਾਵਾ।
ਲੈ ਮੱਥੇ ਨੂੰ ਸਹੀ ਹੈਗਾ, ਰੋਜ਼ ਨਹੀਂ ਸਪੀਡ ਕਿੱਥੋਂ
ਹੋਰ ਇਹਨੂੰ ਟਾਇਲ ਤੇ ਲੈ ਜਾਈਏ ਥੱਲੇ।
ਟਾਇਲ ਲਾਉਣੀ ਚਾਹੀਦੀ, ਟਾਇਲ ਹੈਗੀ ਆਪਣੇ ਕੋਲ। ਪੁੱਠੀ ਡੇਪੀ ਲਾ, ਪੁੱਠੀ ਹੋ ਗਈ, ਪੁੱਠੀ ਹੋ ਗਈ, ਪੁੱਠੀ ਹੋ ਗਈ।
ਨਹੀਂ ਬਣੀ ਗੱਲ, ਨਹੀਂ ਬਣੀ ਗੱਲ।
ਜਾ ਯਾਰ
ਇਹ ਪੈ ਜੂਗੀ ਨਾ।
ਰੇੜੇ ਪੈ ਜੂਗਾ, ਟਾਇਲ ਰੱਖ ਲਈ। ਲੈ ਯਾਰ ਤੂੰ ਕਿਹਾ ਜਿਹਦਾ ਟਾਇਲ ਆ ਗਈ ਹੈ।
ਲੈ ਵੀ ਕੋਚ ਸਾਹਿਬ ਆਪ ਹੋਏ ਮੁਰੇ ਹੁਣ ਆਪ ਸਿੱਟਣਗੇ ਗੋਲਾ।
ਜੇ ਆਹ ਨਾ ਸਹੀ ਚੱਲੀ ਫਿਰ ਚੜਖਣੀ ਚ ਨੁਕਸ ਆ, ਫਿਰ ਸਾਡੇ ਚ ਨੁਕਸ ਨਹੀਂ ਹੈਗਾ। ਚੱਲ ਸਿੰਘ ਨਾ ਨਾ ਉਹ ਚੜਖਣੀ ਨਹੀਂ ਸਹੀ ਭਾ, ਮੰਨ ਗੱਲ ਲੈਂਡਮੈਂਟ ਖਰਾਬ ਆ ਉਹ ਰੋਣ ਡਈ ਆ, ਇਹਨੂੰ ਲੈ ਨੂੰ ਘਿਓ ਲਾ ਦਈਏ ਕਿ ਤੇਲ ਲਾ ਦਈਏ?
ਗੁਰਵਾ ਕੁੜੀ ਨਹੀਂ ਬਣੀ, ਚਰਖੜੀਆਂ ਨਹੀਂ ਸਹੀ, ਇਹਨਾਂ ਦੀ ਅਲਾਈਨਮੈਂਟ ਖਰਾਬ ਹੋਈ ਆ। ਰੌਂਡ ਹੀ ਓਏ।
ਓ ਜੀਓ ਤੇਰਾ ਲੈ ਨਜ਼ਰ ਲਾ ਇਹਨੇ ਫੜ ਲਈ ਸਪੀਡ ਨਾ।
ਆਓ ਜੀਓ ਸ਼ੇਰਾ। ਇਹ ਫੜ ਲਈ ਸਪੀਡ।
ਉਹ ਤੇਰੀ ਓਏ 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 ਓ ਜੀਏ ਓ ਜਾ ਓਏ ਮਰਜੀ ਆਪਣੇ ਲਈ ਲੈ ਨਾ ਬਸ।
ਹਾਂ, ਹੁਣ ਘੁੰਮੀ ਓ, ਹੁਣ ਘੁੰਮੀ ਓ।
ਉਧਰ ਉਧਰ
ਲੈ ਵੀ ਹੁਣ ਇਹਦੀ ਵਾਰੀ।
ਉਹ ਨਿੱਕੀ ਚੰਗੀ ਤੇ ਆ ਜੀ ਉਹ
ਆਹ ਤੇ ਇਹਦੀ ਉਹ ਕੰਮ
ਉਹ ਥੱਲੇ ਡਿੱਗੀ ਆ। ਇਹ ਨਹੀਂ ਵੇਂਦੀ, ਇਹ ਨਹੀਂ ਪੱਥਰ ਪੁੱਥਰ ਵੇਂਦੀ, ਕਹਿੰਦੀ ਉਹਨਾਂ ਜੋ
ਗੁਰੂਆ ਘੁੰਮਦੀ ਓਏ, ਇਹ ਨਹੀਂ ਵੇਂਦੀ। ਇਹਨੂੰ ਭਾਵੇਂ ਮਲਬੇ ਤੇ ਚਲਾ ਲਾ ਭਾਵੇਂ।
ਆਹ ਇਹ ਜ਼ਿਆਦਾ ਹੋ ਗਿਆ।
ਇਹ ਜ਼ਿਆਦਾ ਹੋ ਗਿਆ ਕਿਆ ਕੁਝ। ਆ ਘੁੰਮੀ ਓ। ਨਹੀਂ ਨਹੀਂ, ਰੋਣ ਲੱਗ ਪਈ ਇਹ ਵੀ।
ਕਾਹਦੀ ਘੁੰਮੀ ਆ, ਰੋਣ ਹੀ ਡਈ ਆ। ਚੱਲ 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 ਕਿਵੇਂ ਆ ਸਿੰਘ, ਚੱਲ ਜੀਓ ਸ਼ੇਰਾ ਜੀਓ ਸ਼ੇਰਾ ਜੀਓ ਸ਼ੇਰਾ, ਆਪਣੇ ਬਥੇਰਾ ਜ਼ੋਰ ਦੇ ਲਾਉਣ।
ਘੁੰਮ ਘੁੰਮ ਘੁੰਮ।
ਚੱਲ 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 ਚੱਲ
ਨਹੀਂ ਬਣਦੀ ਗੱਲ, ਨਹੀਂ ਬਣਦੀ ਇਹਦੇ ਕੋਲ,
ਨਾ ਨਹੀਂ ਨਹੀਂ ਕਮਜ਼ੋਰੀ
ਨਹੀਂ ਬਣੀ ਗੱਲ ਅਜੇ ਵੀ।
ਬਾ ਬਚ ਗਈ ਹੁਣ ਕਿ ਮਰ ਗਈ।
ਉਹ ਸੁੱਟਤੀ ਪਰਲੇ, ਉਹ ਉਧਰ ਘੁੰਮੀ ਓ।
ਕਿੱਥੇ ਆ?
ਓਏ
ਜਾ ਹੁਣ ਮੈਂ ਚਲਾਉਣ ਨੀ ਦੇਣੀ ਆ।
ਹੈ ਨਹੀਂ ਗੱਲਬਾਤ ਯਾਰ ਹਜੇ ਵੀ। ਬੁੱਝ ਗਈ ਬੁੱਝ ਗਈ ਚਾਚੀ, ਚਾਚੀ ਡਰ ਗਈ।
ਮੈਂ ਚਲੋ
ਆ- ਆਪਣੇ ਆਪਣੇ ਨਾਲ ਬੜੀ ਸਕੀਮ ਜੀ, ਮੇਰੇ ਵੱਲ ਸੁੱਟਣ ਲੱਗਾ ਸੀ ਆਪਣੇ ਵੱਲੋਂ। ਨਹੀਂ ਨਹੀਂ ਚਾਚੀ, ਕੋਈ ਡਰ ਨਹੀਂ ਇਹਦਾ। ਘੁੰਮਦੀ ਓ, ਘੁੰਮਦੀ ਓ ਗੁਰਵਾ, ਇਹਨਾਂ ਨਾਲ ਹੈਗੀ ਓ।
ਆਏ ਓਏ ਆ ਚੰਗੀ ਸਪੀਡ ਹੀ ਓਏ, ਸਪੀਡ ਹੀ ਹੋਵਾ।
ਇਹਦੀ ਸਪੀਡ ਹੀ ਓ ਬਾਬਾ ਜੀ।
ਹਾਂ
ਇੱਧਰ ਆ, ਟਾਕੇ ਚੱਲ ਗਏ ਵੱਡੇ।
ਆ ਗਈ।
ਅੱਗੇ ਖਾਂਦੀ ਆ ਨਾ ਟਾਕੀ।
ਆਹੋ,
ਚੱਲ
ਓ ਓਏ ਪਟਾਕਾ ਮਾਰਦੀ ਓ ਭਰਾਵਾ, ਮੈਂ ਲੱਗਾ ਗਿਆ ਹੁਣ। ਨਹੀਂ
ਇਹਨੇ ਪੈਰ ਮਾਰਤਾ
ਏਦਾਂ ਹੀ ਕਰਨ ਦੇ ਆ ਇਹ ਵੀ।
ਤੇ ਪੈ
ਨਾ ਨਵੀਂ ਨਵੀਂ ਖਰਾਬ ਕਰਤੀ ਆ।
ਆਹੋ, ਉਹਨੇ ਕਹਿਣਾ ਨਵੀਂ ਖਰਾਬ ਕਰਤੀ ਆ।
ਉਹਨੇ ਆਖਣਾ ਵੀ ਹੁਣ ਨਵੀਂ ਖਰਾਬ ਕਰਤੀ ਇਹਨੇ, ਭਲਾ ਰੇਟ ਵੀ ਕਿੰਨਾ ਦੱਸਾਂ? ਅੱਠ ਹਜ਼ਾਰ ਦੀ ਆ ਇਸ ਟਾਈਮ ਵਿਕਣੀ ਸੀ ਇਹ, ਅੱਠ ਹਜ਼ਾਰ ਦੀ ਵਿਕਣੀ।
ਆਹੋ ਆਹੋ, ਆ ਇਹਦੀ ਗੱਲ ਹੋਣ ਡਈ ਆ। ਤੜਾ ਕੱਢਤਾ ਈ ਗੁਰੂਆ ਨਾਲ ਹੀ ਮੇਰਾ।
ਇਹਨੇ ਵੀ ਸਕੀਮ ਲਾਤੀ ਓ। ਚੱਲ ਨਾ ਉਹ ਜਾ ਓਏ।
ਬੰਦ ਹੀ ਹੋ ਗਈ ਉਦੋਂ ਨੂੰ।
ਵੇਣਾ ਘਰ ਗੁੰਨੇ ਕਿਤੇ ਮਾਰਿਆ ਤੇ ਚੱਲ ਗਿਆ ਤੇ ਉਹਦੇ ਨਾਲ ਹੱਸਦੀ ਹੱਸਦੀ ਅੰਦਰ ਚੱਲ ਗਈ ਤਾਂ।
ਅੱਜ ਕਿਹੜਾ ਵਾਰ ਆ? ਚਰਖੜੀ ਵਾਰ ਅੱਜ, ਫੁੱਲ ਝੜੀ।
ਫਿਰ ਫਿਰ ਜੁੱਤੀ ਚਾਲ ਗਈ।
ਆਹੋ, ਮੇਰੀ ਜੁੱਤੀ।
ਤੂੰ ਚੱਲ ਗਈ।
ਚੰਗਿਆੜੇ ਪਏ ਗੁਰੂਆ ਪੈਰਾਂ ਦੇ ਹੁਣੇ ਹੀ।
ਹੈਂ ਤੇਰੇ ਬਹੁਤ ਤੇਜ਼ ਸਿਰ ਲੂਸ ਗਿਆ ਸੀ।
ਆਹੋ, ਬੜੀ ਤੇਜ਼ ਵੇ ਮਣੀ ਦਾ ਦੇ ਠਾ ਠਾ ਕਰਾਉਣ ਉਧਰ ਵੀ ਸੁੱਟਾਂ ਵਿੱਚ ਰੱਖਣੀ ਇੱਧਰ ਨੂੰ।
ਟੈਲ ਵਾਵਾ, ਟੈਲ ਵਾਵਾ ਕਰਨ ਭਾਫਣ ਹੁੰਦੀ ਓ।
ਹਾਂ,
ਨਹੀਂ ਚੱਲਿਆ
ਨਾ
ਇਹ ਹੀ ਮਾਰਿਆ।
ਨਾ ਯਾਰ, ਇਸ ਤਰ੍ਹਾਂ ਸੁੱਟੋ।
ਓਹੋ, ਵਲੋਗ ਨਹੀਂ ਬਣਿਆ।
ਆ ਆ ਆ ਜੀ ਲਾ ਦੇ।
ਲੈ ਵੀ ਕੋ ਸਾਹਿਬ ਆਪ ਹੋਏ ਮੁਰੇ, ਇਹ ਕਰੋ ਚੈੱਕ, ਬੰਦ ਕਿ ਨਹੀਂ ਗੱਲ।
ਉਹ ਚੱਲ ਗਿਆ ਹੀ
ਹਰਗੁਣ ਪੁੱਤ, ਇੱਧਰ ਹੋ ਜਾ।
ਆ ਨਹੀਂ ਚੱਲਦਾ ਅੰਦਰਾ।
ਵਾਹਿਗੁਰੂ ਫਤਿਹ।
ਉਹ ਮੈਂ ਹਾਂ ਇਹ ਕੀ ਚੱਲ
ਉਹ ਤੇਰਾ ਭਲਾ ਜੇ। ਲਾ ਦੇ ਲਾ ਦੇ ਲਾ ਦੇ ਨਾਲ ਹੀ ਇਦਾਂ ਹੀ। ਨਹੀਂ ਬਣੀ ਗੱਲ।
ਅੱਖਾਂ ਵੱਲ ਨਾ ਕਰੀ।
ਲਾਲਾ ਮਨ- ਉਹ ਚੱਲ ਗਿਆ ਈ।
ਅੱਗ ਬਚਾਓ ਜਿੰਨੀ ਬਚਦੀ ਹੈ। ਚੱਲ ਧਿਆਨ ਨਾਲ ਯਾਰ, ਪਰੇ ਹੋ ਜਾ ਕਰਨਾ। ਇਕੱਠੇ ਦੋ ਚੱਲਣਗੇ ਹੁਣ। ਬਹੁਤੇ ਸੋਹਣੇ ਚੱਲਦੇ ਈ। ਲੈ ਵੀ ਲੈ, ਦੂਓ ਦੂ।
ਚੱਲ ਵਾਹਿ ਖਾਲਸਾ।
ਨਹੀਂ ਬਣੀ ਗੱਲ।
ਕਿੱਥੇ ਗਿਆ?
ਉਧਰ ਆ ਵੇਖ, ਬਣਦੀ ਕਿ ਨਹੀਂ ਗੱਲ? ਓਏ, ਆ ਕਿੱਧਰ ਨੂੰ ਚਲਾਤਾ ਈ ਓ? ਆ ਵੇ ਓਏ ਓਏ, ਆ ਫੇਰ ਵੇਖਿਆ ਯਾਰ, ਉਹ ਉਹ ਨਾਲ ਦੇ ਕੋਠੇ ਸੁੱਟਤਾ ਈ।
ਕਿਹੜੀ ਬੋਤਲ? ਕਿਹੜੀ ਬੋਤਲ?
ਇਹਨਾਂ ਨੂੰ ਅੱਗ ਲਾ ਦੇ ਇਕੱਠੀਆਂ ਕਰਕੇ, ਇਹ ਨਹੀਂ ਚੱਲਦੇ। ਹਾਂ।
ਲੈ,
ਭੱਜੇ ਤੇ ਅੱਜ ਤਾਂ ਬੜਾ ਕੱਢਣਾ ਨੇ, ਦੋ ਤਿੰਨ ਮਿੰਟ ਕੱਢੂਗਾ।
ਸਹੀ ਗੱਲ ਏ। ਲੈਣ ਸਿਰ ਤੇ ਵੇਖ ਕਿੱਦਾਂ ਲਾਏ ਕੰਧ ਤੇ।
ਆਹ ਚਲਾ।
ਆਹ ਹੈਗੇ ਰੱਖਣੀਆਂ ਨੀ ਓਏ, ਰੱਖਣੀਆਂ ਨਹੀਂ ਹੈਗੀਆਂ।
ਹਾਂ, ਇਹਨੂੰ ਅੱਗ ਲਾ ਦੇ ਇਕੱਠੇ ਕਰਕੇ ਜਿਹੜੇ ਨਹੀਂ ਚੱਲੇ।
ਤੇ ਕਿਹੜੇ ਚੱਲ ਜਾਣੇ ਮਾਸੀ ਦਾ, ਅੱਗ ਲਾ ਕੇ ਥੋੜੀ ਚੱਲਣੇ।
ਹਾਂ,
ਚੱਲ ਜਾਣਾ।
ਤਾਂ ਵੀ
ਚੱਲ ਜਾਣੇ।
ਆਪਣੇ ਜਿੰਨੇ ਦਿਲ ਪਿੱਛੇ ਹੈ ਬਰੂਦ ਚੱਲਣਾ ਹੀ ਨਾ।
ਇਹਦੇ ਚ
ਬਰੂ ਥੋੜੀ ਇਹ ਚ ਵੱਟੇ ਪਾਏ ਆ।
ਤੈਨੂੰ ਨੇ ਟਾਇਲ ਤੋੜ ਦੇਣੀ ਆ।
ਵੇਹਨੇ ਆ ਟਰਾਈ ਕਰਕੇ ਚੱਲਦਾ ਕਿ ਨਹੀਂ। ਇਕੱਠੀਆਂ ਹੀ ਚਲਾ ਦੇਣੀਆਂ ਇੱਕੋ ਵਾਰ ਹੀ। ਉਹ ਗੁਰੂਆ ਬੜੀ ਤੇਜ਼ ਈ ਓ,
ਆ ਮਸਾਲਾ ਜਿਹਾ ਲਾ ਕੇ।
ਬੜੀ ਸਪੀਡ ਈ ਓ ਗੁਰੂਆ ਇਹਦੀ। ਉਹ ਤੇਰਾ ਭਲਾ ਜੇ। ਆ ਬੜੀਆਂ ਘੈਂਟ ਚੱਲੀਆਂ ਈ। ਵੇਖ ਨਹੀਂ ਵੇ, ਪਿਕਅਪ ਚੈੱਕ ਕਰਤੀ। ਉਹ
ਲੋ ਚੈੱਕ ਕਰ ਤੂੰ, ਕਿੰਨੀਆਂ ਰਹਿ ਗਈਆਂ ਵਾ?
ਬਿਨਾਂ ਸੋਟੀ ਤੇ ਜਾਂਦਾ ਰੇਲਮਾ।
ਇੱਕ ਆ ਰਹਿ ਗਈ ਇੱਕ।
ਲੈ ਵੀ ਲਾਸਟ ਬਚੀ ਹੁਣੇ। ਲੈ ਵੀ
ਇਹ ਚੱਲੀ ਜਾਂਦੀ ਓਏ।
ਪੂਰੀ ਤੇਰੀ ਹਰੀ ਚੱਲਦੀਆਂ ਈ ਇਹਦੇ। ਲੈ ਵੀ ਚੱਲ ਗਈ ਇਹ ਵੀ ਘੈਂਟ। ਓਏ ਓਏ ਓਏ, ਆ ਹੁਣੇ ਤਬਾਹੀ ਹੋਏ ਨਹੀਂ ਇੱਥੇ ਦੋਵਾਂ ਮਿੰਟਾਂ 'ਚ।
ਨਾਲ ਚੱਲ ਕੇ ਕੁੜੀ ਕਿੱਦਾਂ ਦੌੜੀ ਓਏ।
ਆਈ ਮਾਂ ਪੁੱਤ ਨਾਲ ਹੀ ਲੱਗੇ।
ਨਾਲ ਚੱਲ ਗਿਆ ਈ ਗੁਰੂਆ, ਰਾਹ ਤੜਾ ਨਿਕਲ ਗਿਆ ਨਾਲ ਹੀ। ਉਹਦੇ ਵਾਲੇ ਵੇ। ਪਿਛਲੇ ਸਾਲ ਵੀ ਸੋਚੇ ਪਰ ਰਹਿ ਗਈਆਂ ਸੀ।
ਐਰਕਾਂ ਪ੍ਰਭਾਤ ਵੀਰੇ ਸੱਦਾਂਗੇ ਜਾਂ ਤੁਹਾਡੇ ਘਰ ਜਾਂ ਵੇਖਦੇ ਆ ਆਪਣੇ ਕੋਈ ਕੂਮ ਬਣਾਉਂਦੇ ਆ ਪ੍ਰੋਗਰਾਮ, ਠੀਕ ਆ?
ਐਰਕਾਂ ਸੱਦਾਂਗੇ। ਹੂੰ।
ਹਾਂ,
ਨਹੀਂ, ਹੁਣ ਐਰਕੀ ਤੁਹਾਡਾ ਪੱਕਾ ਵਾ ਕਿ ਸੱਦਣੇ ਸੱਦਣੇ?
ਹਾਂ, ਪੱਕਾ ਵਾ।
ਇਹਨੇ ਸਲਾਹ ਕਰਨੇ ਧਰਮਿੰਦਰ ਭਾਈ ਮੈਨੂੰ ਆਪ ਕਹਿਣ ਦੇ।
ਅੱਛਾ ਅੱਛਾ।
ਨੀਲਾ ਫਿਰ ਵੱਡਾ ਚੱਲ ਗਿਆ।
ਹੈਂ?
ਹਾਂ,
ਵੱਡਾ।
ਵੱਡਾ ਬੰਮ ਚੱਲ ਗਿਆ। ਹਾਂ, ਹਰਗੁਣ ਡਰ ਗਿਆ ਸੀ?
ਤਾਈਓ ਦਾ ਟਾਈਮ ਆ।
ਤਾਂ ਹੀ ਡਰਿਆ ਸੀ।
ਤਾਂ ਡਰਿਆ।
ਹਾਂ।